ਇੱਕ ਤਾਂ ਆਪਾਂ ਜਾ ਕੇ ਬਈ ਸਿੱਧਾ ਡੀਲਰ ਕਿਸੇ ਭਰਾ ਲਵੇ ਜਾਂਦੇ ਆਪਾਂ ਗੱਡੀ ਲੈਣ, ਹਨਾ ਵੀ ਆਪਾਂ ਪੁੱਛਦੇ ਬਈ ਇਹਦੇ ਪੇਪਰ ਪੂਰੇ ਨੇ, ਇਹ ਗੱਲ ਪੁੱਛਦੇ ਹੁੰਦੇ ਨਾ ਵੀਰੇ।
ਹਾਂਜੀ, ਹਾਂ, ਬਿਲਕੁਲ ਬਿਲਕੁਲ।
ਤੇ ਆਪ ਵੀ ਬੰਦਾ ਗੱਡੀ ਲਿਆ ਕੇ ਨਾਮ ਨਹੀਂ ਕਰਾਉਂਦਾ, ਪੇਪਰ ਪੂਰੇ ਨਹੀਂ ਕਰਾਉਂਦਾ, ਫੇਰ ਉੱਥੇ ਗਲਤ ਗੱਲ ਹੋ ਜਾਂਦੀ ਹੈ ਬਈ, ਹਨਾ।
ਹਾਂ, ਫਿਰ ਉਹ ਗਲਤ ਗੱਲ ਆ ਨਾ। ਹਾਂ, ਗੱਡੀ ਦੀ ਜੇ ਮਤਲਬ ਕਿ ਐਕਚੁਅਲ ਵੈਲਿਊ ਦੇ ਹਿਸਾਬ ਨਾਲ ਉਹ ਵੈਲੂਏਸ਼ਨ ਵਾਲਾ ਵੈਲੂਏਟਰ ਆ ਜਿਹੜਾ, ਉਹਨੇ ਵੈਲੂਏਸ਼ਨ ਕਰਕੇ ਕਾਰ ਦੀ ਉਹ ਹਿਸਾਬ ਨਾਲ ਕਰਦੇ ਨੇ।
ਹੂੰ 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 ਹੂੰ
ਉਹਨਾਂ ਕੋਲ ਸਿਸਟਮ ਵੱਡੇ ਕੈਲਕੂਲੇਟਰ ਨੇ, ਆਪਣੇ ਕੋਲ ਕਿੱਥੇ, ਆਪਣੇ ਕੋਲ ਤਾਂ ਨਿੱਕੇ ਹੀ ਨੇ।
ਠੀਕ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਅੱਜ ਬਾਈ ਇੱਕ ਤੁਹਾਨੂੰ ਆਪਾਂ ਜਿਵੇਂ ਖਬਰਾਂ ਵਾਲੇ ਕਹਿੰਦੇ ਅਹਿਮ ਜਾਣਕਾਰੀ ਦੇਣ ਜਾ ਰਹੇ ਆ ਬਾਈ ਆਪਾਂ, ਹਨਾ।
ਅਹਿਮ ਜਾਣਕਾਰੀ।
ਅਸੀਂ ਸਿੱਧਰੇ ਪੁੱਧਰੇ ਤਰੀਕੇ ਨਾਲ ਕਹਾਂਗੇ ਬਾਈ, ਤੁਹਾਨੂੰ ਇੱਕ ਬਹੁਤ ਵਧੀਆ ਨੌਲੇਜ ਦਵਾਂਗੇ ਬਾਈ। ਜਿਹੜੇ ਭਰਾਵਾਂ ਲਵੇ ਗੱਡੀਆਂ ਨੇ ਜਾਂ ਜਿਨ੍ਹਾਂ ਲਵੇ ਹੈ ਵੀ ਨਹੀਂ, ਇਹ ਨੌਲੇਜ ਵਾਲੀ ਵੀਡੀਓ ਉਹਨਾਂ ਵਾਸਤੇ ਹੈ ਤੇ ਐਂਡ ਤੱਕ ਦੇਖਿਓ, ਬਹੁਤ ਵਧੀਆ ਨੌਲੇਜ ਮਿਲੂ ਬਾਈ ਤੁਹਾਨੂੰ ਜ਼ਿੰਦਗੀ 'ਚ ਸੁਧਾਰ ਕਰਨ ਵਾਲੀ ਬਾਈ, ਹਨਾ। ਜਿਹੜੇ ਭਰਾਵਾਂ ਲਵੇ ਗੱਡੀਆਂ ਹੈਗੀਆਂ ਨੇ ਜਾਂ ਨਹੀਂ ਵੀ ਹੈਗੀਆਂ ਬਾਈ, ਹਨਾ, ਕਿਸੇ ਦੀ ਪੰਜਾਬ ਨੰਬਰ ਕਾਰ ਆ, ਕਿਸੇ ਦੀ ਦਿੱਲੀ ਨੰਬਰ ਕਾਰ ਆ, ਉਹ ਸਾਰੀਆਂ ਤੋਂ ਕੁਛ ਨਾ ਕੁਛ ਅਸੀਂ ਨਾ ਇੱਕ ਗੱਲਾਂ ਦੇ ਚਾਨਣਾ ਪਾਵਾਂਗੇ, ਉਹ ਤੁਸੀਂ ਧਿਆਨ ਨਾਲ ਸੁਣਨੀਆਂ ਨੇ ਤੇ ਤੁਹਾਡੇ ਲਈ ਬਹੁਤ ਵਧੀਆ ਚੀਜ਼ ਹੋਊਗੀ। ਤੇ ਬਾਈ ਕਮਲ ਹੋਰੀ ਆਪਣੇ ਨਾਲ ਨੇ, ਕਮਲ ਆਟੋ ਡੀਲ ਵਾਲੇ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਪੇਜ ਦੇ ਉੱਪਰ, ਹਨਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ
ਆਪਾਂ ਕੁਛ ਕੁ ਗੱਲਾਂ ਕਰਨੀਆਂ ਨੇ ਵੀਰੇ, ਜਿਵੇਂ ਗੱਡੀ ਟਰਾਂਸਫਰ ਨੂੰ ਲੈ ਕੇ, ਕੋਈ ਬਾਹਰਲੇ ਨੰਬਰ ਦੀਆਂ ਗੱਡੀਆਂ, NOC ਦੀਆਂ, ਇੰਸ਼ੋਰੈਂਸ ਦੀਆਂ, ਹਨਾ, ਪੰਜ ਚਾਰ ਗੱਲਾਂ ਤੇ ਆਪਾਂ 8-10 ਮਿੰਟ ਦੀ ਵੀਡੀਓ ਕਰਾਂਗੇ ਆਪਾਂ।
ਹਾਂਜੀ ਜੀ।
ਤੇ ਬਈ ਕੋਈ ਦੇਖੋ ਸਕ੍ਰਿਪਟਡ ਕੁਛ ਨਹੀਂ ਵੀਰੇ, ਅਸੀਂ ਬਸ ਵੀ ਯਾਰ ਆਹ ਚੀਜ਼ ਤੇ ਗੱਲਾਂ ਕਰਨੀਆਂ ਨੇ, ਤੁਹਾਨੂੰ ਦੱਸਣੀਆਂ, ਠੀਕ ਆ, ਸਕ੍ਰਿਪਟਡ ਕੋਈ ਨਹੀਂ ਹੈਗਾ।
ਹੂੰ
ਸਭ ਤੋਂ ਪਹਿਲੀ ਗੱਲ ਵੀਰੇ ਆਪਾਂ ਐਂ ਕਰਾਂਗੇ ਕਿ ਜਿਹੜੀ ਗੱਡੀ ਹੁੰਦੀ ਹੈਗੀ, ਕਈ ਬੰਦੇ ਨਾ ਟਰਾਂਸਫਰ ਨਹੀਂ ਕਰਾਉਂਦੇ, ਮੰਨ ਕੇ ਚਲੋ ਪੰਜਾਬ ਨੰਬਰ ਦੀ ਕਾਰ ਹੈ ਤੇ ਗੱਡੀ ਸਿਰਫ Affidavit ਤੇ ਚਲਾ ਕੇ ਚਲਾਈ ਰੱਖਦੇ ਨੇ ਉਹ, ਹਨਾ, ਤੇ ਉਹਦੇ ਉੱਪਰ ਫਾਇਦਾ ਹੈ ਜਾਂ ਨਹੀਂ ਹੈ?
ਜੀ। ਹਾਂਜੀ। ਹੂੰ ਹੂੰ ਹੂੰ। ਨਹੀਂ, ਉਹਦਾ ਕੋਈ ਫਾਇਦਾ ਨਹੀਂ ਵੀਰੇ।
ਹੂੰ
ਟਰਾਂਸਫਰ ਬੰਦੇ ਨੂੰ ਜਦੋਂ ਵੀ ਕਾਰ ਪੁਰਾਣੀ ਆਪਾਂ ਪਰਚੇਜ਼ ਕਰਨੀ ਆ, ਯੂਜ਼ਡ ਕਾਰ ਲੈਣੀ ਆ, ਤਾਂ ਉਹਨੂੰ ਸਭ ਤੋਂ ਪਹਿਲੇ ਨੰਬਰ 'ਤੇ ਆਪਣੇ ਨਾਮ 'ਤੇ ਉਹਨੂੰ ਟਰਾਂਸਫਰ ਕਰਵਾਓ।
ਹੂੰ ਹੂੰ ਠੀਕ ਹੈ, ਉਹਦਾ ਫਾਇਦਾ ਕੀ ਹੈ ਟਰਾਂਸਫਰ ਕਰਾਉਣ ਦਾ ਵੀ?
ਉਹਦਾ ਫਾਇਦਾ ਦੇਖੋ ਵੀਰੇ, ਮੈਂ ਸਮਝਾਉਣਾ।
ਹਾਂਜੀ।
ਇਹ ਜਦੋਂ ਕਾਰ ਆਪਾਂ ਲੈਂਦੇ ਹਾਂ, ਆਪਾਂ ਉਹਦਾ ਪੁੱਛਦੇ ਹਾਂ ਵੀ ਇਹਦਾ ਇੰਸ਼ੋਰੈਂਸ ਹੈ, ਇੰਸ਼ੋਰੈਂਸ ਵੈਲਿਡ ਆ, ਠੀਕ ਆ ਜੀ, ਕਿੰਨਵੇਂ ਨਾਮ 'ਤੇ ਕਾਰ ਆ, ਸਾਰੀਆਂ ਉਹਦੀ ਜਾਣਕਾਰੀਆਂ ਲੈਂਦੇ ਹਾਂ, ਮਿਸਤਰੀ ਤੋਂ ਕਾਰ ਚੈੱਕ ਕਰਾਉਂਦੇ ਹਾਂ, ਇੰਜਣ ਗੇਅਰ ਸਾਰਾ ਕੁਝ ਚੈੱਕ ਕਰਦੇ ਹਾਂ, ਲੱਗੀ ਵੱਜੀ।
ਹੂੰ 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 ਹੂੰ
ਇਹ ਚੀਜ਼ਾਂ ਜਦੋਂ ਸਾਰੀਆਂ ਹੋ ਗਈਆਂ, ਉਹ ਕਾਰ ਹੋ ਗਈ ਪਹਿਲੇ ਓਨਰ ਦੇ ਨਾਮ।
ਹੂੰ
ਉਹ ਪਹਿਲੇ ਓਨਰ ਤੋਂ ਜਦੋਂ ਆਪਾਂ ਪਹਿਲਾਂ Affidavit ਲੈ ਕੇ ਗੱਡੀ ਆਪਾਂ ਲੈ ਲਈ ਉਹਨਾਂ ਤੋਂ, ਉਹ ਜਿਹੜਾ Affidavit ਆਪਾਂ ਦਿੰਦੇ ਹਾਂ ਜਾਂ ਲੈਂਦੇ ਹਾਂ, ਉਹਦੀ ਸਿਰਫ 3 ਮਹੀਨੇ ਤੱਕ ਦੀ ਵੈਲਿਡਿਟੀ ਆ ਵੀਰੇ।
3 ਕੁ ਮਹੀਨੇ ਤੱਕ ਦੀ, ਠੀਕ ਹੈ।
3 ਮਹੀਨੇ ਦੀ ਵੈਲਿਡਿਟੀ ਆ। ਉਹਦੇ ਵਿੱਚ ਕੀ ਹੁੰਦਾ, ਉਹ ਤੋਂ ਉਹਦੇ ਇਹ 3 ਮਹੀਨੇ ਦੇ ਦਰਮਿਆਨ ਆਪਾਂ ਆਪਦੇ ਨਾਮ ਟਰਾਂਸਫਰ ਕਰਾ ਲਓ ਕਾਰ।
ਹੂੰ ਹੂੰ
ਬਾਈ ਚਾਂਸ ਆਪਾਂ ਕਾਰ ਨਹੀਂ ਟਰਾਂਸਫਰ ਕਰਵਾਉਂਦੇ, ਜਿਹੜੀ ਕਾਰ ਕਦੇ ਬਾਈ ਦਾ ਵੇ ਲੱਗ ਗਈ ਕਿਸੇ ਦੇ, ਐਕਸੀਡੈਂਟ ਹੋ ਗਿਆ, ਕੁਛ ਵੀ ਹੋ ਗਿਆ ਨਾ, ਤਾਂ ਉਹ ਜਿਹੜਾ ਇੰਸ਼ੋਰੈਂਸ ਆ ਕਾਰ ਦਾ, ਉਹ ਪੁਰਾਣੇ ਓਨਰ ਦੇ ਨਾਮ ਹੀ ਚੱਲਦਾ ਪਿਆ।
ਹੂੰ ਠੀਕ ਹੈ।
ਠੀਕ ਆ ਜੀ। ਉਹ ਫਿਰ ਪੁਰਾਣਾ ਓਨਰ ਤਾਂ ਨਹੀਂ ਕਲੇਮ ਲੈ ਕੇ ਦਊਗਾ ਆਪਾਂ ਨੂੰ ਉਹ ਚੀਜ਼ ਦਾ, ਕੱਲ੍ਹ ਨੂੰ ਕੋਈ ਲੱਗ ਵੱਜ ਜਾਵੇ।
ਹੂੰ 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 ਅਗਲਾ ਕਹੂਗਾ ਵੀ ਯਾਰ ਮੈਨੂੰ ਕੀ ਕੀ ਆਵੇ ਸਰਦਰਦੀ, ਮੈਂ ਕਿਉਂ ਲਵਾਂ।
ਬਿਲਕੁਲ, ਅਗਲੇ ਨੂੰ ਤਾਂ ਕੋਈ ਸਿਰਦਰਦੀ ਨਹੀਂ ਹੈ।
ਉਲਟਾ ਅਗਲਾ ਕਹੂਗਾ ਬਈ ਹਨਾ ਇਹਨਾਂ ਨੇ ਗੱਡੀ ਨਾਮ ਨਹੀਂ ਕਰਾਈ ਹੈਗੀ ਤੇ ਨੁਕਸਾਨ ਮਤਲਬ ਅਗਲੇ ਨੂੰ।
ਹਾਂ, ਉਹ ਪੁਲਿਸ ਕੇਸ ਬਣਦਾ ਇਸ ਚੀਜ਼ ਦਾ ਵੀਰੇ।
ਹੂੰ ਹੂੰ ਤੇ ਬਈ ਹਨਾ ਇਹਦਾ ਵੱਡਾ ਇੱਕ ਜਿਹੜਾ ਆਪਾਂ ਨੈਗੇਟਿਵ ਪੁਆਇੰਟ ਹੈਗਾ ਬਾਈ, ਤੁਸੀਂ ਗੱਡੀ ਨਾਮ ਕਰਾਓ। ਇੱਕ ਤਾਂ ਆਪਾਂ ਜਾ ਕੇ ਬਈ ਸਿੱਧਾ ਡੀਲਰ ਕਿਸੇ ਭਰਾ ਲਵੇ ਜਾਂਦੇ ਆਪਾਂ ਗੱਡੀ ਲੈਣ, ਹਨਾ ਵੀ ਆਪਾਂ ਪੁੱਛਦੇ ਬਈ ਇਹਦੇ ਪੇਪਰ ਪੂਰੇ ਨੇ, ਇਹ ਗੱਲ ਪੁੱਛਦੇ ਹੁੰਦੇ ਨਾ ਵੀਰੇ।
ਹਾਂਜੀ। ਹਾਂ, ਬਿਲਕੁਲ ਬਿਲਕੁਲ।
ਤੇ ਆਪ ਵੀ ਬੰਦਾ ਗੱਡੀ ਲਿਆ ਕੇ ਨਾਮ ਨਹੀਂ ਕਰਾਉਂਦਾ, ਪੇਪਰ ਪੂਰੇ ਨਹੀਂ ਕਰਾਉਂਦਾ, ਫੇਰ ਉੱਥੇ ਗਲਤ ਗੱਲ ਹੋ ਜਾਂਦੀ ਹੈ ਬਈ, ਹਨਾ।
ਹਾਂ, ਫਿਰ ਉਹ ਗਲਤ ਗੱਲ ਆ ਨਾ। ਹਾਂ
ਇਹ ਚੀਜ਼ ਬਈ ਧਿਆਨ ਰੱਖਣੀ ਹੁੰਦੀ ਹੈ। ਅਗਰ ਤੁਹਾਡੀ ਗੱਡੀ ਦਾ ਫੁੱਲ ਇੰਸ਼ੋਰੈਂਸ ਹੈਗਾ ਪਰ ਤੁਸੀਂ ਨਾਮ ਨਹੀਂ ਕਰਾਈ, ਉਹਦਾ ਜਿਹੜਾ ਕਲੇਮ ਮਿਲਣਾ ਉਹ ਮਿਲਣਾ ਜਿਹੜੇ ਬੰਦੇ ਦੇ ਨਾਮ ਤੇ ਗੱਡੀ ਹੈਗੀ ਆ।
ਹਾਂਜੀ, ਬਿਲਕੁਲ,
ਜੇ ਤੁਹਾਡੀ ਉਹਦੇ ਨਾਲ ਗੱਲਬਾਤ ਹੈ ਚੱਲਦੀ ਰਹਿੰਦੀ ਆ ਬਈ, ਹਨਾ, ਫੇਰ ਤਾਂ ਹੋ ਸਕਦਾ ਅਗਲਾ ਸਾਥ ਦੇ ਦੇ, ਅਦਰਵਾਈਜ਼ ਜਿਹੜਾ ਕੋਈ ਥਰਡ ਪਰਸਨ ਹੁੰਦਾ ਬਈ ਉਹ ਨਹੀਂ ਹੱਥ ਧਰਾਉਂਦਾ, ਹਨਾ ਬਈ, ਇਹੀ ਹੁੰਦਾ।
ਹਾਂ ਬਿਲਕੁਲ ਜੀ, ਬਿਲਕੁਲ ਜੀ।
ਤੇ ਇੱਥੇ ਬਈ ਇੱਕ ਗੱਲ ਹੋਰ ਵੀ ਢੁਕਦੀ ਹੈਗੀ, ਆ ਗਈ ਆਪਣੇ NOC ਵਾਲੀ ਗੱਡੀ, ਮਤਲਬ NOC ਕੋਈ ਬਾਹਰਲੇ ਨੰਬਰ ਦੀ ਗੱਡੀ ਵੀ ਹੁੰਦੀ ਹੈਗੀ, ਤੇ ਉੱਥੋਂ ਉਹਨਾਂ ਦੇ ਵਿੱਚ ਪੇਪਰਾਂ ਦਾ ਮਤਲਬ ਵੀ ਕੀ ਕੁਛ ਰਹਿੰਦਾ ਹੁੰਦਾ ਵੀ ਅਗਰ ਕਿਸੇ ਨੇ ਗੱਡੀ ਲੈ ਲਈ ਬਾਹਰਲੇ ਤੋਂ ਕਿੱਦਾਂ ਦੇ ਪੇਪਰ ਚਾਹੀਦੇ ਹੁੰਦੇ ਨੇ?
ਹਾਂਜੀ ਹਾਂਜੀ। ਬਾਹਰੋਂ ਜਦੋਂ ਆਪਾਂ ਵੀਰੇ ਗੱਡੀ ਲੈਂਦੇ ਹਾਂ, ਕੋਈ ਦਿੱਲੀ ਨੰਬਰ, ਹਰਿਆਣਾ ਨੰਬਰ, ਚੰਡੀਗੜ੍ਹ ਨੰਬਰ, ਉੱਥੋਂ ਆਪਾਂ ਨੂੰ ਇੱਕ NOC provide ਕਰਵਾਈ ਜਾਂਦੀ ਆ।
ਹੂੰ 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 ਹੂੰ
ਜਿਹੜੇ ਬੰਦੇ ਨੇ ਕਾਰ ਖਰੀਦੀ ਹੁੰਦੀ ਆ, ਉਹਦੇ ਆਧਾਰ ਕਾਰਡ 'ਤੇ ਉੱਥੋਂ NOC ਉੱਥੋਂ ਦੀ ਅਥਾਰਟੀ ਤੋਂ ਹੁੰਦੀ ਆ ਆਪਣੀ ਅਪਲਾਈ ਵੀ ਇਸ ਆਧਾਰ ਕਾਰਡ ਦੇ ਉੱਤੇ ਇਸ ਬੰਦੇ ਨੇ ਕਾਰ ਖਰੀਦੀ ਆ, ਚੰਡੀਗੜ੍ਹ ਨੰਬਰ ਦੀ ਜਾਂ ਦਿੱਲੀ ਜਾਂ ਹਰਿਆਣਾ ਨੰਬਰ ਦੀ, ਇਸ ਬੰਦੇ ਦੇ ਨਾਮ 'ਤੇ NOC ਕੱਟੀ ਜਾਵੇ ਉੱਥੋਂ।
ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ
ਵੀ ਕਾਰ ਦੀ NOC ਕੱਟਣ ਦਾ ਮਤਲਬ ਇਹ ਆ ਵੀ ਉਸ ਦਿਨ ਤੱਕ ਦਾ ਕੋਈ ਪਿਛਲਾ ਜੋ ਵੀ ਚਲਾਨ ਆ, ਕੁਛ ਵੀ ਹੈਗਾ ਕਾਰ ਦੇ ਉੱਤੇ, ਕੋਈ ਕੇਸ ਆ, ਉਹ NOC ਉਸੇ ਕਾਰ ਨੂੰ ਮਿਲੂ ਜਿਹਦੇ ਉੱਤੇ ਕੋਈ ਚਲਾਨ ਨਹੀਂ ਹੈ, ਕੋਈ ਕੇਸ ਨਹੀਂ ਹੈ।
ਹੂੰ ਹੂੰ ਹੂੰ
ਉਹ ਕਾਰ ਨੂੰ NOC ਮਿਲ ਜੂਗੀ ਅੱਗੇ ਟ੍ਰਾਂਸਫਰ ਹੋਣ ਵਾਸਤੇ।
ਠੀਕ ਹੈ, ਓਕੇ।
ਹਾਂਜੀ
ਲੈ ਬਾਈ ਨਾ, ਇਹਦੇ ਵਿੱਚ ਮੈਨੂੰ ਲੱਗਦਾ ਹੁਣ ਇਹਦਾ ਵੀ ਰੂਲ ਪਾਸ ਹੋ ਗਿਆ ਵੀ ਜਿਹੜੀ ਇਹ ਵੀ NOC ਹੁੰਦੀ 3 ਕੁ ਮਹੀਨੇ ਵਾਸਤੇ ਵੈਲਿਡ ਹੁੰਦੀ ਆ।
ਹਾਂਜੀ, ਇਹਦੀ ਵੀ ਡੇਟ ਹੁੰਦੀ ਆ, 6 ਮਹੀਨੇ ਤੱਕ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ।
ਠੀਕ ਹੈ, 6 ਮਹੀਨੇ ਤੱਕ।
ਹਾਂਜੀ
ਲੈ ਵੀ ਨਾ, ਇਹ ਵੀ 3-6 ਮਹੀਨਿਆਂ ਦੀ ਵੈਲਿਡਿਟੀ ਹੁੰਦੀ ਆ। ਅੱਛਾ, ਇਸ ਤੋਂ ਬਾਅਦ ਵੀਰੇ ਕਈ ਵਾਰ ਬੰਦਾ ਨੰਬਰ ਨਹੀਂ ਲਵਾਉਂਦਾ ਹੁੰਦਾ ਨਾ, ਕਿ ਉਹਦਾ ਜਿਵੇਂ ਮੰਨ ਕੇ ਚਲੋ ਅਗਰ ਜਿਵੇਂ 6 ਮਹੀਨੇ ਵੈਲਿਡਿਟੀ ਟੱਪ ਗਈ, ਉਸ ਤੋਂ ਬਾਅਦ ਫਾਈਨ ਵਗੈਰਾ ਲੱਗਦਾ ਹੁੰਦਾ?
ਹਾਂਜੀ, ਬਿਲਕੁਲ ਵੀਰੇ, ਉਹਦਾ ਫਾਈਨ ਵੀ ਲੱਗੂਗਾ, ਦੁਬਾਰੇ NOC ਨਿਕਲਣ ਵਾਸਤੇ ਫਿਰ ਗੇੜੇ ਵੀ ਮਾਰਨੇ ਪੈਣਗੇ, ਉਹਦੇ ਨਾਲ ਟਾਈਮ ਵੀ ਖਰਾਬ ਅਤੇ ਪੈਸਾ ਵੀ ਖਰਾਬ।
ਹੂੰ ਹੂੰ ਠੀਕ ਹੈ। ਹੂੰ
ਟਾਈਮ ਦੇ ਨਾਲ ਪੈਸਾ ਆਪੇ ਖਰਾਬ ਹੋਣਾ, NOC ਐਵੇਂ ਕਿਸੇ ਨੇ ਲੈ ਕੇ ਨਹੀਂ ਦੇਣੀ।
ਠੀਕ ਹੈ,
ਉੱਥੇ ਆਪ ਮੌਜੂਦ ਹੋ ਕੇ ਕਹਿਣ ਦੱਸਣਾ, ਉਹਨਾਂ ਨੂੰ ਕਾਰਨ ਦੱਸਣਾ ਪਊਗਾ ਵੀ ਅਸੀਂ ਕਿਉਂ ਲੇਟ ਕੀਤੀ ਆ, ਅਤੇ ਉਹਦੇ ਕਾਰਨ ਦੱਸਣ ਵਾਸਤੇ ਆਪ ਨੂੰ ਜਾਣਾ ਪਊਗਾ।
ਠੀਕ ਹੈ ਵੀਰੇ।
ਜੇ ਦਿੱਲੀ ਦਾ ਇੱਕ ਗੇੜਾ ਲੱਗ ਗਿਆ ਮਿੱਤਰਾ, ਉਹ ਤਾਂ 15-20 ਹਜ਼ਾਰ 'ਚ ਪੈਣਾ ਹੀ ਆ।
ਹੂੰ ਸਹੀ ਗੱਲ ਆ ਬਾਈ। ਲਓ ਵੀ ਹਨਾ, ਇਹ ਵੀ ਬੜਾ ਵੱਡਾ ਨੁਕਸਾਨ ਹੁੰਦਾ ਇਹਦੇ ਵਿੱਚ ਵੀ। ਹੁਣ ਜਿਵੇਂ ਆਪਾਂ ਪਹਿਲਾਂ ਪੰਜਾਬ ਨੰਬਰ ਦੀ ਗੱਡੀ ਦੀ ਗੱਲ ਕਰਦੇ ਸੀ ਵੀ ਹਨਾ, ਜਦੋਂ ਵੀ ਮੰਨ ਕੇ ਚੱਲੋ ਅਗਰ ਬਾਈ ਚਾਂਸ ਲੱਗ ਵੱਜ ਜਾਂਦੀ ਹੈਗੀ ਤਾਂ ਉਹਦਾ ਕਲੇਮ ਉਹਨੂੰ ਮਿਲੂਗਾ ਜਿਹੜੇ ਬੰਦੇ ਨਾਮ ਹੈਗੀ।
ਕਲੇਮ ਉਹ ਪੁਰਾਣੇ ਓਨਰ ਨੂੰ।
ਹਾਂ, ਹੁਣ ਇੱਥੇ ਇਹ ਵੀ ਬੜੀ ਵੱਡੀ ਗੱਲ ਹੁੰਦੀ ਹੈ ਵੀ ਮੰਨ ਕੇ ਚੱਲੋ ਅਗਰ ਆਪਾਂ ਬਈ ਉੱਥੋਂ ਕੋਈ 10-15 ਲੱਖ ਜਾਂ ਸਕਾਰਪੀਓ ਕੋਈ ਫੋਰਚੂਨਰ ਗੱਡੀ ਲੈ ਆਇਆ ਬੰਦਾ, NOC ਤੇ ਚਲਾਈ ਜਾਂਦਾ ਇੱਥੇ ਆ ਕੇ, ਉਹੀ ਗੱਡੀ ਇੱਥੇ ਲੱਗ ਵੱਜ ਜੀ, ਹੁਣ ਆਪਾਂ ਉੱਥੇ ਕਿਹੜੇ ਬੰਦੇ ਨੂੰ ਉਹਨੂੰ ਕਵਾਂਗੇ ਵੀ ਆਪਾਂ ਬਾਈ ਯਾਰ ਵੀ ਇਹਨੂੰ ਕਲੇਮ ਲੈ ਕੇ ਦੇ ਗੱਡੀ ਦਾ?
ਹਾਂਜੀ ਹਾਂ, ਨਹੀਂ, ਕਦੇ ਵੀ ਨਹੀਂ ਲੈ ਕੇ ਦਊਗਾ।
ਕਦੇ ਨਾ ਤਾਂ ਬਾਈ ਉਹਨਾਂ ਲਵੇ ਟਾਈਮ ਬੰਦਿਆਂ ਲਵੇ, ਹਨਾ ਬਈ, ਆਪਾਂ ਤਾਂ ਫਿਰ ਖੱਜਲ ਖੁਆਰ ਹੋਣਾ ਹੀ ਹੋਣਾ।
ਹਾਂਜੀ ਬਿਲਕੁਲ। ਜਦੋਂ NOC ਉਹਨਾਂ ਨੇ ਕਟਵਾ ਕੇ ਦੇਤੀ ਆਪਾਂ ਨੂੰ, ਠੀਕ ਆ ਜੀ, ਉਹ ਕਲੇਮ ਕਿਸੇ ਨੂੰ ਵੀ ਨਹੀਂ ਮਿਲਣਾ ਹੈਗਾ।
ਹਾਂ, ਅੱਛਾ।
ਉਹ ਕਲੇਮ ਕਿਸੇ ਨੂੰ ਵੀ ਨਹੀਂ ਮਿਲਣਾ। ਜੇ NOC ਦੇ ਉੱਤੋਂ ਆਪਾਂ ਉਹਨੂੰ ਟ੍ਰਾਂਸਫਰ ਕਰਾ ਲਈ ਹੁੰਦੀ ਤਾਂ ਆਪਣੀ RC ਦੇ ਉੱਤੇ ਆਪਣਾ ਨਾਮ ਹੁੰਦਾ, ਫੇਰ ਹੀ ਕਾਗਜ਼ ਪੂਰੇ ਹੋਣੇ ਸੀ।
ਹੂੰ ਹੂੰ ਹੂੰ
ਕਾਗਜ਼ ਤਾਂ ਪੂਰੇ ਕਰੇ ਨਹੀਂ ਆਪਾਂ, NOC ਇਕੱਲੀ ਲਿਆ ਕੇ ਆਪਾਂ ਕਾਗਜ਼ ਰੱਖ ਲਿਆ ਕਾਗਜ਼ਾਂ ਦੇ ਵਿੱਚ। ਉਹ ਜਦੋਂ ਫਿਰ 2 ਸਾਲ ਬਾਅਦ, 3 ਸਾਲ ਬਾਅਦ ਬੰਦਾ ਕਹਿੰਦਾ NOC ਇਹਦੀ ਕਟਵਾਈ ਹੋਈ ਆ, ਅਸੀਂ ਹੁਣ ਵੇਚ ਦਿੰਦੇ ਹਾਂ ਕਾਰ, ਫਿਰ ਕੋਈ ਡੀਲਰ ਭਰਾ ਨਹੀਂ ਖਰੀਦਦਾ ਉਹ ਕਾਰ ਨੂੰ, ਕਿਉਂਕਿ ਉਹ ਕਿਸੇ ਦੇ ਨਾਮ ਹੀ ਨਹੀਂ ਹੁੰਦੀ, ਉਹ ਵਿੱਚ ਵਿਚਾਲੇ ਰਹਿ ਜਾਂਦੀ ਆ, ਨਾ ਨਵੇਂ ਬੰਦੇ ਦੇ ਨਾਂ, ਨਾ ਪੁਰਾਣੇ ਦੇ ਨਾਂ।
ਹੂੰ ਠੀਕ ਹੈ ਵੀਰੇ। ਹੂੰ ਹੂੰ ਠੀਕ ਹੈ।
ਵਿੱਚ ਵਿਚਾਲੇ ਲਮਕ ਜਾਂਦੀ ਹੈ।
ਵਿੱਚ ਵਿਚਾਲੇ ਲਮਕ ਜਾਂਦੀ ਆ ਉਹ।
ਠੀਕ ਹੈ, ਓਕੇ ਬਾਈ, ਇਹ ਹੋ ਗਿਆ। ਅੱਛਾ ਵੀਰੇ, ਇੰਸ਼ੋਰੈਂਸ ਹੁੰਦਾ, ਇੰਸ਼ੋਰੈਂਸ ਵੀ ਕਈ ਤਰੀਕੇ ਦੇ ਹੁੰਦੇ ਨੇ ਹਨਾ, ਜਿਵੇਂ ਇੱਕ ਥਰਡ ਪਾਰਟੀ, ਇੱਕ ਫੁੱਲ ਇੰਸ਼ੋਰੈਂਸ ਹੁੰਦਾ, ਤੇ ਇਹਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਹੁੰਦੀਆਂ ਨਾ, ਜਿਵੇਂ ਇੱਕ ਥਰਡ ਪਾਰਟੀ ਇੰਸ਼ੋਰੈਂਸ ਕੀ ਹੁੰਦਾ, ਇੱਕ ਫੁੱਲ ਇੰਸ਼ੋਰੈਂਸ ਕੀ ਹੁੰਦਾ?
ਹਾਂਜੀ ਹਾਂਜੀ, ਫੁੱਲ ਹੁੰਦਾ, ਇੱਕ ਡੈਪ ਕੈਪ ਵੀ ਹੁੰਦਾ। ਹਾਂਜੀ, ਡੈਪ ਕੈਪ ਤੱਕ ਹੁੰਦਾ। ਹਾਂਜੀ ਜੀ, ਜਿਹੜਾ ਤਾਂ ਥਰਡ ਪਾਰਟੀ ਇੰਸ਼ੋਰੈਂਸ ਹੁੰਦਾ, ਉਹਦੇ ਵਿੱਚ ਆਪਣਾ ਥਰਡ ਪਾਰਟੀ ਦਾ ਜਿਹੜਾ ਕੋਈ ਲਾਸ ਆ ਉਹ ਕਵਰ ਹੋ ਜਾਂਦਾ ਇਹਦੇ ਵਿੱਚ।
ਹੂੰ। ਅੱਛਾ।
ਇਹਦੇ ਵਿੱਚ ਕੀ, ਫਸਟ ਪਾਰਟੀ ਹੋ ਗਈ ਆਪਾਂ ਅਤੇ ਆਪਣੀ ਗੱਡੀ ਹੋ ਗਈ, ਠੀਕ ਹੈ ਜੀ।
ਹੂੰ
ਥਰਡ ਪਾਰਟੀ ਹੋ ਗਈ, ਮੰਨ ਲਓ ਬਾਏ ਦਾ ਵੇ ਗੱਡੀ ਰੋਡ 'ਤੇ ਜਾ ਰਹੀ ਆ, ਥਰਡ ਪਰਸਨ ਦੇ ਵਿੱਚ ਕਿਸੇ ਦੇ ਵਿੱਚ ਲੱਗਦੀ ਆ, ਕੋਈ ਕਾਰ ਐਕਸੀਡੈਂਟ ਹੁੰਦਾ, ਕੋਈ ਪਰਸਨ ਦੇ ਨਾਲ ਹੁੰਦਾ, ਕੋਈ ਟਰੱਕ ਨਾਲ ਹੁੰਦਾ, ਜਿਹੜਾ ਉਸ ਟਾਈਮ 'ਤੇ ਉਹ ਲੋਸ ਹੁੰਦਾ ਆਪਣੀ ਕਾਰ ਦਾ ਛੱਡ ਕੇ।
ਹੂੰ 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 ਹੂੰ
ਥਰਡ ਪਾਰਟੀ ਦੇ ਵਿੱਚ ਇਹ ਹੁੰਦਾ, ਜਿਵੇਂ ਕਿ ਆਪਣਾ ਇੱਕ ਕਾਰ ਰਾਹ ਜਾਂਦੇ ਆਪਣਾ ਐਕਸੀਡੈਂਟ ਹੋ ਗਿਆ ਕਿਸੇ ਦਾ, ਤਾਂ ਉਹ ਉਹਦੇ ਵਿੱਚ ਜਿਹੜਾ ਥਰਡ ਪਾਰਟੀ ਲੋਸ ਹੋਊਗਾ, ਮੰਨ ਲਓ ਕਿਸੇ ਟਰੱਕ ਨਾਲ, ਬੱਸ ਨਾਲ, ਕਾਰ ਨਾਲ ਐਕਸੀਡੈਂਟ ਹੋਇਆ, ਕਿਸੇ ਬੰਦੇ ਨਾਲ ਹੋਇਆ, ਮਿਸ ਹੈਪਨਿੰਗ ਹੋ ਗਈ, ਜਿਹੜੀ ਉਹ ਮਿਸ ਹੈਪਨਿੰਗ ਆ ਉਹਨੂੰ ਕਵਰ ਕਰਨ ਵਾਸਤੇ ਥਰਡ ਪਾਰਟੀ ਇੰਸ਼ੋਰੈਂਸ ਜੋ ਵੀ ਜੁਰਮਾਨਾ ਪੈਂਦਾ ਕੋਰਟ ਵੱਲੋਂ, ਉਹ ਉੱਥੇ ਪੇ ਹੋ ਜਾਂਦਾ ਕੰਪਨੀ, ਇੰਸ਼ੋਰੈਂਸ ਕੰਪਨੀ ਵੱਲੋਂ ਜੀ।
ਹੂੰ ਹੂੰ ਹੂੰ। ਓਕੇ, ਠੀਕ ਹੈ ਵੀਰੇ। ਅੱਛਾ, ਇਹਦੇ ਵਿੱਚ ਫੁੱਲ ਵੀ ਇੰਸ਼ੋਰੈਂਸ ਆਉਂਦਾ ਹਨਾ, ਤੇ ਫੁੱਲ ਇੰਸ਼ੋਰੈਂਸ ਦਾ ਕੀ ਫਾਇਦਾ ਹੁੰਦਾ ਤੇ ਕਿਵੇਂ ਹੋਊਗਾ ਆਪਾਂ ਨੂੰ?
ਹਾਂਜੀ,
ਜਿਵੇਂ ਇਹਦੇ ਵਿੱਚ ਮੈਂ ਪਹਿਲਾਂ ਆਪਾਂ ਗੱਲ ਵੀ ਕਰੀ ਸੀਗੀ ਵੀ ਜਿਹੜੇ ਬੰਦੇ ਦੇ ਨਾਮ ਤੇ ਹੈਗੀ ਹੈ ਗੱਡੀ ਉਹਨੂੰ ਹੀ ਮਿਲੂਗਾ ਹਨਾ, ਇਹੀ ਹੁੰਦਾ ਇਹ।
ਫੁੱਲ। ਹਾਂਜੀ, ਹਾਂ, ਬਿਲਕੁਲ ਐਵੇਂ ਐਵੇਂ ਹੁੰਦਾ।
ਹਾਂ, ਤੇ ਹੁਣ ਉੱਥੇ ਫੁੱਲ ਕਿਵੇਂ ਕਿੱਦਾਂ ਹੁੰਦਾ, ਕਿੱਦਾਂ ਕਿਹੇ ਕਿਹੇ ਜਿਹੇ ਇੰਸ਼ੋਰੈਂਸ ਹੁੰਦੇ ਨੇ ਫੁੱਲ?
ਫੁੱਲ ਦੇ ਵਿੱਚ ਐਵੇਂ ਹੁੰਦਾ ਵੀਰੇ, ਇੱਕ ਤਾਂ ਥਰਡ ਪਾਰਟੀ ਦੇ ਵਿੱਚ ਵੀ ਥੋੜ੍ਹੇ ਜਿਹੇ ਹੁੰਦੇ ਆ, ਜਿਵੇਂ ਕਿ ਡਰਾਈਵਰ ਦੀ ਵੀ ਪੈ ਜਾਂਦੀ ਲਾਇਬਿਲਟੀ 10-15 ਲੱਖ ਦੀ, 20 ਲੱਖ ਤੱਕ ਦੀ ਆਪਾਂ ਨੂੰ ਕਲੇਮ ਉਹਦੇ 'ਚ ਮਿਲ ਜਾਂਦਾ।
ਹੂੰ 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 ਹੂੰ। ਠੀਕ ਹੈ,
ਬਾਈ ਚਾਂਸ ਡਰਾਈਵਰ ਨੂੰ ਵੀ ਕੁਛ ਹੋ ਜਾਂਦਾ, ਜਿਹਦੇ ਨਾਮ 'ਤੇ ਕਾਰ ਆ ਉਹਨੂੰ ਹੋ ਜਾਂਦਾ ਕੁਛ, ਤਾਂ ਉੱਥੇ ਵੀ ਉਹਨਾਂ ਨੂੰ ਮਿਲਦੇ ਆ।
ਠੀਕ ਹੈ। ਹੂੰ ਹੂੰ
ਉਹ ਤੋਂ ਬਾਅਦ ਜਿਹੜੀ ਫਸਟ ਪਾਰਟੀ ਆ, ਫੁੱਲ ਇੰਸ਼ੋਰ ਕਹਿੰਦੇ ਆ ਜਿਹਨੂੰ, ਫੁੱਲ ਇੰਸ਼ੋਰ ਦੇ ਵਿੱਚ ਕੀ ਹੁੰਦਾ, ਕਾਰ ਦੇ ਜਿਵੇਂ ਸਾਲ, ਜਿਵੇਂ 5 ਸਾਲ ਪੁਰਾਣੀ ਕਾਰ ਆ, ਉਹ 5 ਸਾਲ ਦੇ ਹਿਸਾਬ ਨਾਲ ਉਹਦਾ ਡੈਪਰੀਸੀਏਸ਼ਨ ਗਿਣ ਕੇ, ਜੇ ਕੱਲ੍ਹ ਨੂੰ ਕੋਈ ਬੰਪਰ ਟੱਚ ਹੁੰਦਾ, ਕੋਈ ਖਿੜਕੀ ਲੱਗਦੀ ਆ ਜਾਂ ਕੋਈ ਬੋਨਟ ਟੱਚ ਹੁੰਦਾ, ਉਹ ਚੀਜ਼ਾਂ ਜੇ ਆਪਾਂ ਕੰਮ ਕਰਾਉਂਦੇ ਆ ਕੰਪਨੀ ਵੱਲੋਂ, ਤਾਂ ਉੱਥੋਂ ਉਹਦਾ ਇੰਸ਼ੋਰੈਂਸ ਕਵਰ ਕਰ ਦਿੰਦਾ ਕੁਛ ਪਰਸੈਂਟੇਜ ਕੱਟ ਕੇ, ਜਿਵੇਂ ਦੀ ਡੈਪਰੀਸੀਏਸ਼ਨ ਹੁੰਦੀ ਆ 10%, 20%, 30% ਕੱਟ ਕੇ ਬਾਕੀ ਦੀ ਪੇ ਕੰਪਨੀ ਕਰ ਦਿੰਦੀ ਆ ਟੋਟਲ ਬਿੱਲ ਦੇ ਹਿਸਾਬ ਨਾਲ।
ਹੂੰ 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 ਹੂੰ। ਓਕੇ, ਠੀਕ ਹੈ ਵੀਰੇ। ਓਕੇ। ਅੱਛਾ, ਇੱਕ ਨਾ ਇੱਕ ਹੋਰ ਸ਼ਬਦ ਆਪਾਂ ਸੁਣਦੇ ਹੁੰਦੇ ਹਾਂ, ਟੋਟਲ ਲਾਸ।
ਹਾਂਜੀ,
ਇਹ ਟੋਟਲ ਲਾਸ ਕੀ ਹੁੰਦਾ ਹੈ?
ਟੋਟਲ ਲਾਸ ਵੀਰੇ ਇਹ ਚੀਜ਼ ਹੁੰਦੀ ਆ, ਜਿਵੇਂ ਆਪਣਾ ਕਾਰ ਹੈਗੀ ਆ 25 ਲੱਖ ਦੀ, ਠੀਕ ਆ ਜੀ, ਐਕਸੀਡੈਂਟ ਹੋਇਆ, ਉਹਦੇ 'ਤੇ ਆਪਣਾ 15 ਲੱਖ ਤੋਂ ਉੱਪਰ ਦਾ ਆਪਣਾ ਲਾਸ ਆ ਗਿਆ, ਠੀਕ ਹੈ ਜੀ, 15-17 ਲੱਖ ਦਾ ਡੈਮੇਜ ਹੋ ਗਿਆ।
ਹਾਂਜੀ। ਹੂੰ ਹੂੰ। ਵੀ ਮਤਲਬ 15 ਲੱਖ ਦਾ ਡੈਮੇਜ ਹੋ ਗਿਆ ਗੱਡੀ 'ਚ। ਹਾਂ।
ਉਹ ਫਿਰ ਕੰਪਨੀ ਦੇਖਦੀ ਆ ਜੇ ਪਿੱਛੇ ਦੀ ਵੈਲਿਊ ਤਾਂ 6-7 ਲੱਖ ਬਚੀ, ਤਾਂ ਉੱਥੇ ਫਿਰ ਕੰਪਨੀ ਦੇਖਦੀ ਆ ਵੀ ਇਹ ਇਹਨਾਂ ਦਾ ਮਹਿੰਗਾ ਪੈਂਦਾ ਇਹ ਸੌਦਾ, ਫਿਰ ਉਹਨੂੰ ਉੱਥੇ ਖਤਮ ਕਰ ਦਿੰਦੇ ਆ ਕਾਰ ਨੂੰ, ਟੋਟਲ ਲਾਸ ਕਰਕੇ ਕਬਾੜ 'ਚ ਸਿੱਟ ਦਿੰਦੇ ਆ, ਅਤੇ ਜਿਹੜੇ ਉਹਦੀ ਬਣਦੀ ਰਕਮ ਹੁੰਦੀ ਡੈਪਰੀਸੀਏਸ਼ਨ ਕੱਟ ਕੇ 15-18 ਲੱਖ ਰੁਪਈਆ, ਉਹ ਕਸਟਮਰ ਨੂੰ ਪੇ ਕਰ ਦਿੰਦੇ ਆ ਵੀ ਨਵੀਂ ਕਾਰ ਲੈ ਲਓ ਤੁਸੀਂ।
ਹੂੰ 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 ਹੂੰ। ਠੀਕ ਹੈ। ਵੀ ਮਤਲਬ ਵੀ ਜਿਹੜਾ 6 ਲੱਖ ਰੁਪਇਆ ਜਿਹੜਾ ਮਤਲਬ ਬਚਿਆ ਵੀ ਕਾਰ 6 ਲੱਖ ਰੁਪਏ ਦੀ ਹੈਗੀ ਆ, ਉਹ ਤਾਂ ਉਹਨੂੰ ਮਿਲੀ ਜਾਣੀ ਹੁੰਦੀ ਆ ਉਹ ਵੀ, ਤੇ ਜਿਹੜਾ 15 ਲੱਖ ਵੀ ਅਸੀਂ ਵੀ ਇੰਸ਼ੋਰੈਂਸ ਦਾ ਸੀਗਾ 15 ਲੱਖ ਆਪਾਂ ਦੇ, ਉਹ ਕੰਪਨੀ ਦੇ ਦਿੰਦੀ ਆ।
ਹਾਂਜੀ, ਉਹ ਮਿਲ ਜਾਂਦੀ ਆ। ਹਾਂ, ਉਹ ਕੰਪਨੀ ਪੇ ਕਰ ਦਿੰਦੀ ਆ, ਕਾਰ ਟੋਟਲ ਲਾਸ ਹੋ ਜਾਂਦੀ ਆ।
ਠੀਕ ਹੈ ਵੀਰੇ। ਓਕੇ।
ਉਹ ਫਿਰ ਆਪਣੀ ਮਰਜ਼ੀ ਹੁੰਦੀ ਆ ਵੀ ਉਹ ਕਾਰ ਨੂੰ ਆਪਾਂ ਦੁਬਾਰੇ ਬਿਲਡ ਕਰਾਉਣਾ ਜਾਂ ਨਹੀਂ ਕਰਾਉਣਾ, ਉਹ ਆਪਣੇ ਤੇ ਛੱਡ ਦਿੰਦੇ, ਆਪਣੇ ਤੋਂ ਕਬਾੜ ਦੇ ਉਹ ਪੈਸੇ ਲੈ ਲੈਂਦੇ ਆ ਕੰਪਨੀ ਵਾਲੇ।
ਹੂੰ ਠੀਕ ਹੈ। ਲੈ ਬਈ ਹਨਾ, ਇਹ ਕੁਝ ਕੁ ਚੀਜ਼ਾਂ ਹੁੰਦੀਆਂ ਨੇ, ਕਈ ਵਾਰ ਆਪਾਂ ਇਹਨੂੰ ਫੁੱਲ ਤਰੀਕੇ ਨਾਲ ਉਹ ਨਹੀਂ ਕਰ ਸਕਦੇ ਵੀ ਆਪਾਂ ਨੇ।
ਹਾਂ, ਇਹ ਪੂਰਾ ਐਕਸਪਲੋਰ ਕਰਨ ਲੱਗੇ ਤਾਂ ਬਹੁਤ ਵੱਡੇ ਕਲੌਜ਼ ਨੇ ਇਹਦੇ, ਬੜਾ ਕੁਛ ਆ।
ਹਾਂ ਹਾਂ, ਬਹੁਤ ਵੱਡੇ ਕੁਝ ਹੁੰਦਾ ਬਾਈ ਹਨਾ, ਵੀ ਆਪਾਂ ਓਵਰਵਿਊ ਜਿਹਾ ਦੱਸਿਆ ਤੁਹਾਨੂੰ, ਬਾਕੀ ਤੁਸੀਂ ਇੰਸ਼ੋਰੈਂਸ ਕੰਪਨੀ ਨਾਲ ਜਾ ਕੇ ਵੀ ਗੱਲ ਕਰ ਸਕਦੇ ਹੋ।
ਹਾਂ ਬਿਲਕੁਲ।
ਤੁਹਾਡੇ ਗੱਡੀਆਂ ਦਾ ਕਈ ਵਾਰ ਹੁੰਦਾ ਰਹਿੰਦਾ ਬਾਈ ਹਨਾ। ਅੱਛਾ, ਇੱਕ ਜਿਹੜੀ ਟੋਟਲ ਲਾਸ ਦੀ ਗੱਲ ਹੁੰਦੀ ਹੈ ਵੀਰੇ, ਇੱਕ ਆਪਾਂ ਮਾਡਲ ਕਿੰਨਾ ਕੁ ਹੋਣਾ ਜ਼ਰੂਰੀ ਹੁੰਦਾ ਅੰਦਾਜ਼ਾ ਇਹਦੇ ਵਾਸਤੇ?
ਮਾਡਲ ਤਾਂ ਵੀਰੇ ਫੁੱਲ ਇੰਸ਼ੋਰ ਹੋਣੀ ਚਾਹੀਦੀ ਆ, ਫਿਰ ਉਹਦੇ ਵਿੱਚ ਤਾਂ ਉਹ ਚੱਲ ਜਾਂਦਾ ਸਾਰਾ ਕੁਝ।
ਕੋਈ ਇਹ ਤਾਂ ਨਹੀਂ ਜਿਵੇਂ ਆਪਾਂ ਕਈ ਵਾਰ ਜਿਵੇਂ ਵੀ ਭਾਈ ਜਿਵੇਂ 12 13 14 ਮਾਡਲ ਗੱਡੀਆਂ ਹੁੰਦੀਆਂ ਨੇ, ਉਹਦੇ ਵਿੱਚ ਵੀ ਟੋਟਲ ਲਾਸ ਦਾ ਵੀ ਹੁੰਦਾ ਕਿ ਹੁੰਦਾ ਨਹੀਂ ਇਹਦੇ ਵਿੱਚ?
ਉਹ ਤਾਂ ਹੋ ਜਾਂਦਾ ਵੀਰੇ, ਸਾਰੀਆਂ 'ਚ ਹੀ ਹੁੰਦੀ ਆ ਇਹ।
ਅੱਛਾ, ਠੀਕ ਹੈ ਵੀਰੇ।
ਇਹ ਚੀਜ਼ ਤਾਂ ਸਾਰਿਆਂ 'ਚ ਹੀ ਹੁੰਦੀ ਆ। ਗੱਡੀ ਦੀ ਜੇ ਮਤਲਬ ਕਿ ਐਕਚੁਅਲ ਵੈਲਿਊ ਦੇ ਹਿਸਾਬ ਨਾਲ ਉਹ ਵੈਲੂਏਸ਼ਨ ਵਾਲਾ ਵੈਲੂਏਟਰ ਆ ਜਿਹੜਾ, ਉਹਨੇ ਵੈਲੂਏਸ਼ਨ ਕਰਕੇ ਕਾਰ ਦੀ ਉਹ ਹਿਸਾਬ ਨਾਲ ਕਰਦੇ ਨੇ।
ਹੂੰ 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 ਹੂੰ
ਉਹਨਾਂ ਕੋਲ ਸਿਸਟਮ ਵੱਡੇ ਕੈਲਕੂਲੇਟਰ ਨੇ, ਆਪਣੇ ਕੋਲ ਕਿੱਥੇ, ਆਪਣੇ ਕੋਲ ਤਾਂ ਨਿੱਕੇ ਹੀ ਨੇ।
ਠੀਕ ਹੈ, ਠੀਕ ਹੈ ਵੀਰੇ। ਲੈ ਬਾਈ ਮਿੱਤਰੋ ਹਨਾ, ਤੇ ਇਹ ਵੀਡੀਓ ਸੀ ਬਾਈ ਹਨਾ, ਕਿਵੇਂ ਲੱਗੀ ਮਾੜਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਵੀ ਅਗਰ ਤੁਸੀਂ ਕੋਈ ਗੱਲਬਾਤ ਪੁੱਛਣੀ ਹੈਗੀ, ਕੋਈ ਤੁਹਾਨੂੰ ਲੱਗ ਰਿਹਾ ਤੁਹਾਡੇ ਮਨ ਦੇ ਵਿੱਚ ਡਾਊਟ ਹੈ, ਤਾਂ ਉਹ ਵੀ ਆਪਾਂ ਕੁਛ ਨਾ ਕੁਛ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕੋਈ ਚੰਗੀ ਕਾਰ ਲੈਣੀ ਹੈ ਤਾਂ ਤੁਸੀਂ ਬਾਈ ਲਵੇ ਵਿਜ਼ਿਟ ਕਰ ਲਿਓ, ਮੈਂ ਨੰਬਰ ਵੀ ਨੀਚੇ ਪਾਤਾ ਹੋਇਆਗਾ, ਕਮਲ ਆਟੋ ਡੀਲ ਲੁਧਿਆਣਾ, ਜਿੱਥੇ ਬਾਈ ਹੋਰਾਂ ਲਵੇ ਲੱਖ ਸਵਾ ਕੁ ਲੱਖ ਤੋਂ ਲੈ ਕੇ ਬਾਈ ਹਨਾ 15 18
ਸਾਰੇ 15-18 ਲੱਖ ਤੱਕ ਦੀਆਂ ਕਾਰਾਂ ਆਰਾਮ ਨਾਲ ਹੁੰਦੀਆਂ ਨੇ ਸਾਰੇ ਤਰ੍ਹਾਂ ਦੀਆਂ।
ਜਿੱਦਾਂ ਮਰਜ਼ੀ ਕਾਰ ਲੈ ਜਾਓ ਬਾਈ ਹਨਾ। ਤੇ ਬਾਕੀ ਰੈਂਟ ਤੇ ਵੀ ਹੁੰਦੀ ਹੈ ਬਾਈ ਕਾਰਾਂ ਕੁਛ ਆਪਣੇ ਲਵੇ?
ਰੈਂਟ 'ਤੇ ਵੀ ਦੇ ਦਿੰਦੇ ਆ ਵੀਰੇ, ਦੋ ਤਿੰਨ ਕਾਰਾਂ ਹੁੰਦੀਆਂ ਵਿੱਚ ਰੈਂਟ 'ਤੇ ਕਰ ਦਈਦੀਆਂ ਨੇ।
ਓਕੇ, ਠੀਕ ਹੈ ਬਾਈ, ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।